ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ Singer Ninja ਦੇ ਬਾਰੇ, ਜਿਨ੍ਹਾਂ ਦੇ ਸੈਡ ਸੌਂਗਸ ਨੇ ਵੀ ਲੋਕਾਂ ਨੂੰ ਉਹਨਾਂ ਦਾ ਦੀਵਾਨਾ ਬਣਾ ਦਿੱਤਾ ਸੀ। ਲੋਕਾਂ ਦੇ ਵਿੱਚ ਉਹਨਾਂ ਦੇ ਸੈਡ Song ਬਹੁਤ ਟਾਈਮ ਤੱਕ ਚੱਲਦੇ ਰਹੇ ਆ। ਪੰਜਾਬੀ ਇੰਡਸਟਰੀ ਦੇ ਗੀਤਕਾਰ, ਗਾਇਕ ਤੇ ਐਕਟਰ Ninja ਦੇ ਬਾਰੇ ਅਸੀਂ ਗੱਲਬਾਤ ਕਰਾਂਗੇ, ਜਿਨ੍ਹਾਂ ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਹਿੱਟ ਗੀਤ ਦਿੱਤੇ ਨੇ। Ninja ਦਾ ਜਨਮ 6 ਮਾਰਚ 1991 ਨੂੰ ਲੁਧਿਆਣਾ ਦੇ ਢੋਲੇਵਾਲ ਚੌਂਕ ਦੇ ਵਿੱਚ ਹੋਇਆ ਸੀ। ਦੱਸ ਦਈਏ ਕਿ ਉਹਨਾਂ ਦਾ ਅਸਲੀ ਨਾਮ ਅਮਿਤ ਭੱਲਾ ਹੈ। Ninja ਦਾ ਇੱਕ ਭਰਾ ਵੀ ਹੈ। ਉਹਨਾਂ ਨੇ ਆਰਿਆ ਕਾਲਜ ਤੋਂ BA ਦੀ ਐਜੂਕੇਸ਼ਨ ਹਾਸਲ ਕੀਤੀ ਹੈ। Ninja Punjabi industry ਦੇ ਮਸ਼ਹੂਰ ਗਾਇਕ ਨੇ। ਹੁਣ ਤੱਕ ਉਹ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਨਜ਼ਰ ਆ ਚੁੱਕੇ ਨੇ। ਨਵੇਂ-ਨਵੇਂ ਗੀਤਾਂ ਦੇ ਨਾਲ ਪ੍ਰਸ਼ੰਸਕਾਂ ਦਾ ਉਹਨਾਂ ਦੇ ਵੱਲੋਂ ਹਰ ਵਾਰ ਦਿਲ ਵੀ ਜਿੱਤਿਆ ਗਿਆ। ਫਿਲਮਾਂ 'ਚ ਉਹਨਾਂ ਦੇ ਕਿਰਦਾਰਾਂ ਨੂੰ ਪ੍ਰਸ਼ੰਸਕਾਂ ਨੇ ਕਾਫੀ ਪਸੰਦ ਕੀਤਾ ਹੈ। Ninja ਨੇ ਹੁਣ ਤੱਕ ਬਹੁਤ ਸਾਰੇ ਅਵਾਰਡਸ ਵੀ ਆਪਣੇ ਨਾਮ ਕੀਤੇ ਆ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ ਤੇ ਹੁਣ ਤੱਕ ਜਿੰਨਾ ਵੀ ਕੰਮ ਕੀਤਾ, ਉਹਨਾਂ ਦਾ ਕੰਮ ਜੋ ਹੈ ਲਗਾਤਾਰ ਹਿੱਟ ਹੀ ਰਿਹਾ ਹੈ। Ninja ਨੇ ਹਮੇਸ਼ਾ ਹੀ ਆਪਣੇ ਗੀਤਾਂ ਨੂੰ ਲੈ ਕੇ ਉਹ ਸੁਰਖੀਆਂ ਦੇ ਵਿੱਚ ਰਹੇ ਨੇ। ਆਪਣੀ ਕਲਾਕਾਰੀ ਦੇ ਨਾਲ ਪ੍ਰਸ਼ੰਸਕਾਂ ਦਾ ਉਹਨਾਂ ਦੇ ਵੱਲੋਂ ਦਿਲ ਮੋਹਿਆ ਗਿਆ। Ninja ਨੇ ਸੈਡ ਤੇ ਰੋਮਾਂਟਿਕ ਗੀਤਾਂ ਦੇ ਨਾਲ ਹਮੇਸ਼ਾ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਖਾਸ ਜਗ੍ਹਾ ਬਣਾਈ ਹੈ। ਉਹਨਾਂ ਦੇ ਵੱਲੋਂ ਜਦੋਂ ਚੰਨਾ ਮੇਰਿਆ ਦੇ ਵਿੱਚ ਕੰਮ ਕੀਤਾ ਗਿਆ ਸੀਗਾ ਤੇ ਲੋਕਾਂ ਨੂੰ ਉਹਨਾਂ ਦਾ ਕੰਮ ਜੋ ਸੀ ਕਾਫੀ ਜ਼ਿਆਦਾ ਪਸੰਦ ਵੀ ਆਇਆ ਸੀ। ਤੇ ਦੱਸ ਦਈਏ ਕਿ Ninja social media ਤੇ ਵੀ ਕਾਫੀ ਐਕਟਿਵ ਰਹਿੰਦੇ ਨੇ। ਉਹਨਾਂ ਦੇ ਵੱਲੋਂ ਆਪਣੀ ਫੈਮਿਲੀ ਦੇ ਨਾਲ ਅਕਸਰ ਕਈ ਤਸਵੀਰਾਂ ਜੋ ਆ ਸੋਸ਼ਲ ਮੀਡੀਆ ਤੇ ਸਾਂਝੀਆਂ ਵੀ ਕੀਤੀਆਂ ਜਾਂਦੀਆਂ ਨੇ। ਤੇ ਦੱਸ ਦਈਏ ਕਿ Ninja ਨੂੰ ਸੋਸ਼ਲ ਮੀਡੀਆ ਉੱਤੇ 4.2 ਮਿਲੀਅਨ ਲੋਕ ਫੋਲੋ ਕਰਦੇ ਆ। ਲੇਟੈਸਟ ਟਰੈਕ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਲੇਟੈਸਟ ਟਰੈਕ ਜੋ ਸੀਗਾ ਵਾਰ ਐਂਥਮ ਰਿਲੀਜ਼ ਹੋਇਆ ਸੀ। ਇਸ ਦੇ ਵਿੱਚ Ninja ਜੋ ਆ ਦਸਤਾਰ ਸਜਾਏ ਹੋਏ ਨਜ਼ਰ ਆ ਰਹੇ ਸੀਗੇ ਤੇ ਇਸ ਦੇ ਵਿੱਚ ਉਹਨਾਂ ਦੇ ਨਾਲ ਵਜ਼ੀਰ ਪਾਤਰ ਵੀ ਨਜ਼ਰ ਆ ਰਹੇ ਨੇ। ਤਾਂ Ninja ਨੂੰ ਕ੍ਰਿਕਟ ਦਾ ਵੀ ਸ਼ੌਂਕ ਆ। ਉਹਨਾਂ ਦੇ ਸੋਸ਼ਲ ਮੀਡੀਆ ਉੱਤੇ ਤੁਸੀਂ ਵੇਖ ਸਕਦੇ ਹੋ ਵੀ ਉਹ ਕ੍ਰਿਕਟ ਖੇਡਦਿਆਂ ਹੋਇਆਂ ਵੀ ਜੋ ਨਜ਼ਰ ਆ ਰਿਹਾ, ਤਾਂ ਖਾਲੀ ਟਾਈਮ ਦੇ ਵਿੱਚ Ninja ਜੋ ਹੈ ਇਹ ਸਭ ਚੀਜ਼ਾਂ ਕਰਨੀਆਂ ਵੀ ਪਸੰਦ ਕਰਦੇ ਆ। ਇਸ ਤੋਂ ਇਲਾਵਾ ਉਹਨਾਂ ਦੇ ਸੋਸ਼ਲ ਮੀਡੀਆ ਉੱਤੇ ਆਪਣੇ ਜੋ ਘੁੰਮਣ ਦੀਆਂ ਤਸਵੀਰਾਂ ਵੀ ਹੁੰਦੀਆਂ, ਉਹ ਸਾਂਝੀਆਂ ਕਰਦੇ ਆ। ਜਿਵੇਂ ਹਰ ਕਿਸੇ ਦਾ ਇੱਕ ਸੁਪਨਾ ਹੁੰਦਾ ਜਾਂ ਕਹਿ ਦਈਏ ਵੀ ਹਰ ਕਿਸੇ ਨੇ ਸੋਚਿਆ ਹੀ ਹੁੰਦਾ ਵੀ ਅਸੀਂ ਪਹਾੜਾਂ ਦੇ ਵਿੱਚ ਜਾ ਕੇ ਇਹ ਚੀਜ਼ ਕਰਨੀ ਹੈ, ਤਾਂ Ninja ਦੇ ਵੱਲੋਂ ਵੀ ਜੋ ਆ ਪਹਾੜਾਂ ਦੇ ਵਿੱਚ ਜਾ ਕੇ ਆ ਖਾਣਾ ਖਾਧਾ ਜਾ ਰਿਹਾ ਤੇ ਇਸ ਦੀਆਂ ਤਸਵੀਰਾਂ ਵੀ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਸਾਂਝੀਆਂ ਕੀਤੀਆਂ ਗਈਆਂ। ਤੇ ਤੁਹਾਨੂੰ Ninja ਕਿਸ ਤਰੀਕੇ ਦੇ ਨਾਲ ਵਧੀਆ ਲੱਗਦੇ ਆ, ਗਾਇਕ ਜਾਂ ਇੱਕ ਐਕਟਰ ਦੇ ਤੌਰ ਤੇ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ Singer Ninja ਦੇ ਬਾਰੇ, ਜਿਨ੍ਹਾਂ ਦੇ ਸੈਡ ਸੌਂਗਸ ਨੇ ਵੀ ਲੋਕਾਂ ਨੂੰ ਉਹਨਾਂ ਦਾ ਦੀਵਾਨਾ ਬਣਾ ਦਿੱਤਾ ਸੀ। ਲੋਕਾਂ ਦੇ ਵਿੱਚ ਉਹਨਾਂ ਦੇ ਸੈਡ Song ਬਹੁਤ ਟਾਈਮ ਤੱਕ ਚੱਲਦੇ ਰਹੇ ਆ। ਪੰਜਾਬੀ ਇੰਡਸਟਰੀ ਦੇ ਗੀਤਕਾਰ, ਗਾਇਕ ਤੇ ਐਕਟਰ Ninja ਦੇ ਬਾਰੇ ਅਸੀਂ ਗੱਲਬਾਤ ਕਰਾਂਗੇ, ਜਿਨ੍ਹਾਂ ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਹਿੱਟ ਗੀਤ ਦਿੱਤੇ ਨੇ। Ninja ਦਾ ਜਨਮ 6 ਮਾਰਚ 1991 ਨੂੰ ਲੁਧਿਆਣਾ ਦੇ ਢੋਲੇਵਾਲ ਚੌਂਕ ਦੇ ਵਿੱਚ ਹੋਇਆ ਸੀ।
ਦੱਸ ਦਈਏ ਕਿ ਉਹਨਾਂ ਦਾ ਅਸਲੀ ਨਾਮ ਅਮਿਤ ਭੱਲਾ ਹੈ। Ninja ਦਾ ਇੱਕ ਭਰਾ ਵੀ ਹੈ। ਉਹਨਾਂ ਨੇ ਆਰਿਆ ਕਾਲਜ ਤੋਂ BA ਦੀ ਐਜੂਕੇਸ਼ਨ ਹਾਸਲ ਕੀਤੀ ਹੈ। Ninja Punjabi industry ਦੇ ਮਸ਼ਹੂਰ ਗਾਇਕ ਨੇ। ਹੁਣ ਤੱਕ ਉਹ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਨਜ਼ਰ ਆ ਚੁੱਕੇ ਨੇ। ਨਵੇਂ-ਨਵੇਂ ਗੀਤਾਂ ਦੇ ਨਾਲ ਪ੍ਰਸ਼ੰਸਕਾਂ ਦਾ ਉਹਨਾਂ ਦੇ ਵੱਲੋਂ ਹਰ ਵਾਰ ਦਿਲ ਵੀ ਜਿੱਤਿਆ ਗਿਆ। ਫਿਲਮਾਂ 'ਚ ਉਹਨਾਂ ਦੇ ਕਿਰਦਾਰਾਂ ਨੂੰ ਪ੍ਰਸ਼ੰਸਕਾਂ ਨੇ ਕਾਫੀ ਪਸੰਦ ਕੀਤਾ ਹੈ। Ninja ਨੇ ਹੁਣ ਤੱਕ ਬਹੁਤ ਸਾਰੇ ਅਵਾਰਡਸ ਵੀ ਆਪਣੇ ਨਾਮ ਕੀਤੇ ਆ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ ਤੇ ਹੁਣ ਤੱਕ ਜਿੰਨਾ ਵੀ ਕੰਮ ਕੀਤਾ, ਉਹਨਾਂ ਦਾ ਕੰਮ ਜੋ ਹੈ ਲਗਾਤਾਰ ਹਿੱਟ ਹੀ ਰਿਹਾ ਹੈ। Ninja ਨੇ ਹਮੇਸ਼ਾ ਹੀ ਆਪਣੇ ਗੀਤਾਂ ਨੂੰ ਲੈ ਕੇ ਉਹ ਸੁਰਖੀਆਂ ਦੇ ਵਿੱਚ ਰਹੇ ਨੇ। ਆਪਣੀ ਕਲਾਕਾਰੀ ਦੇ ਨਾਲ ਪ੍ਰਸ਼ੰਸਕਾਂ ਦਾ ਉਹਨਾਂ ਦੇ ਵੱਲੋਂ ਦਿਲ ਮੋਹਿਆ ਗਿਆ। Ninja ਨੇ ਸੈਡ ਤੇ ਰੋਮਾਂਟਿਕ ਗੀਤਾਂ ਦੇ ਨਾਲ ਹਮੇਸ਼ਾ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਖਾਸ ਜਗ੍ਹਾ ਬਣਾਈ ਹੈ। ਉਹਨਾਂ ਦੇ ਵੱਲੋਂ ਜਦੋਂ ਚੰਨਾ ਮੇਰਿਆ ਦੇ ਵਿੱਚ ਕੰਮ ਕੀਤਾ ਗਿਆ ਸੀਗਾ ਤੇ ਲੋਕਾਂ ਨੂੰ ਉਹਨਾਂ ਦਾ ਕੰਮ ਜੋ ਸੀ ਕਾਫੀ ਜ਼ਿਆਦਾ ਪਸੰਦ ਵੀ ਆਇਆ ਸੀ। ਤੇ ਦੱਸ ਦਈਏ ਕਿ Ninja social media ਤੇ ਵੀ ਕਾਫੀ ਐਕਟਿਵ ਰਹਿੰਦੇ ਨੇ। ਉਹਨਾਂ ਦੇ ਵੱਲੋਂ ਆਪਣੀ ਫੈਮਿਲੀ ਦੇ ਨਾਲ ਅਕਸਰ ਕਈ ਤਸਵੀਰਾਂ ਜੋ ਆ ਸੋਸ਼ਲ ਮੀਡੀਆ ਤੇ ਸਾਂਝੀਆਂ ਵੀ ਕੀਤੀਆਂ ਜਾਂਦੀਆਂ ਨੇ। ਤੇ ਦੱਸ ਦਈਏ ਕਿ Ninja ਨੂੰ ਸੋਸ਼ਲ ਮੀਡੀਆ ਉੱਤੇ 4.2 ਮਿਲੀਅਨ ਲੋਕ ਫੋਲੋ ਕਰਦੇ ਆ। ਲੇਟੈਸਟ ਟਰੈਕ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਲੇਟੈਸਟ ਟਰੈਕ ਜੋ ਸੀਗਾ ਵਾਰ ਐਂਥਮ ਰਿਲੀਜ਼ ਹੋਇਆ ਸੀ। ਇਸ ਦੇ ਵਿੱਚ Ninja ਜੋ ਆ ਦਸਤਾਰ ਸਜਾਏ ਹੋਏ ਨਜ਼ਰ ਆ ਰਹੇ ਸੀਗੇ ਤੇ ਇਸ ਦੇ ਵਿੱਚ ਉਹਨਾਂ ਦੇ ਨਾਲ ਵਜ਼ੀਰ ਪਾਤਰ ਵੀ ਨਜ਼ਰ ਆ ਰਹੇ ਨੇ। ਤਾਂ Ninja ਨੂੰ ਕ੍ਰਿਕਟ ਦਾ ਵੀ ਸ਼ੌਂਕ ਆ। ਉਹਨਾਂ ਦੇ ਸੋਸ਼ਲ ਮੀਡੀਆ ਉੱਤੇ ਤੁਸੀਂ ਵੇਖ ਸਕਦੇ ਹੋ ਵੀ ਉਹ ਕ੍ਰਿਕਟ ਖੇਡਦਿਆਂ ਹੋਇਆਂ ਵੀ ਜੋ ਨਜ਼ਰ ਆ ਰਿਹਾ। ਤਾਂ ਖਾਲੀ ਟਾਈਮ ਦੇ ਵਿੱਚ Ninja ਜੋ ਹੈ ਇਹ ਸਭ ਚੀਜ਼ਾਂ ਕਰਨੀਆਂ ਵੀ ਪਸੰਦ ਕਰਦੇ ਆ। ਇਸ ਤੋਂ ਇਲਾਵਾ ਉਹਨਾਂ ਦੇ ਸੋਸ਼ਲ ਮੀਡੀਆ ਉੱਤੇ ਆਪਣੇ ਜੋ ਘੁੰਮਣ ਦੀਆਂ ਤਸਵੀਰਾਂ ਵੀ ਹੁੰਦੀਆਂ, ਉਹ ਸਾਂਝੀਆਂ ਕਰਦੇ ਆ। ਜਿਵੇਂ ਹਰ ਕਿਸੇ ਦਾ ਇੱਕ ਸੁਪਨਾ ਹੁੰਦਾ ਜਾਂ ਕਹਿ ਦਈਏ ਵੀ ਹਰ ਕਿਸੇ ਨੇ ਸੋਚਿਆ ਹੀ ਹੁੰਦਾ ਵੀ ਅਸੀਂ ਪਹਾੜਾਂ ਦੇ ਵਿੱਚ ਜਾ ਕੇ ਇਹ ਚੀਜ਼ ਕਰਨੀ ਹੈ, ਤਾਂ Ninja ਦੇ ਵੱਲੋਂ ਵੀ ਜੋ ਆ ਪਹਾੜਾਂ ਦੇ ਵਿੱਚ ਜਾ ਕੇ ਆ ਖਾਣਾ ਖਾਧਾ ਜਾ ਰਿਹਾ ਤੇ ਇਸ ਦੀਆਂ ਤਸਵੀਰਾਂ ਵੀ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਸਾਂਝੀਆਂ ਕੀਤੀਆਂ ਗਈਆਂ। ਤੇ ਤੁਹਾਨੂੰ Ninja ਕਿਸ ਤਰੀਕੇ ਦੇ ਨਾਲ ਵਧੀਆ ਲੱਗਦੇ ਆ, ਗਾਇਕ ਜਾਂ ਇੱਕ ਐਕਟਰ ਦੇ ਤੌਰ ਤੇ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।